ਤਾਂ ਆਪਣਾ ਕੋਈ ਵੀ ਕੁਝ ਨਹੀਂ ਵਿਗਾੜ ਸਕਦਾ। ਇਸ ਵਾਸਤੇ ਉਹ ਸੱਚ ਦਾ ਨਾਮ ਜਪਣਾ ਹੈ, ਸੱਚ ਦੇ ਮਾਰਗ ਤੇ ਚੱਲਣਾ ਹੈ। ਸੋ ਇਸ ਵਾਸਤੇ ਵੱਧ ਤੋਂ ਵੱਧ ਇਸ ਸਮੇਂ ਦਾ ਬੱਚਿਆਂ ਨੇ ਲਾਹਾ ਲਿਆ, ਬੱਚੀਆਂ ਨੇ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਵੀ ਮਾਵਾਂ, ਮਾਤਾ ਪਿਤਾ ਬੱਚਿਆਂ ਨੂੰ ਇਸ ਕੈਂਪ ਵਿੱਚ ਭੇਜਦੇ ਹਨ। ਨੈਤਿਕ ਸਿੱਖਿਆ, ਗੁਰਬਾਣੀ ਦੀ ਸਿੱਖਿਆ, ਵਾਤਾਵਰਣ ਦੀ ਸਿੱਖਿਆ ਆਪਾਂ ਇਹਨਾਂ ਦਿਨਾਂ ਦੇ ਵਿੱਚ ਹਾਸਲ ਕਰਨੀ ਹੈ। ਕਿਸ ਤਰ੍ਹਾਂ ਵਾਤਾਵਰਣ ਨੂੰ ਬਚਾਉਣਾ ਹੈ, ਕਿਸ ਤਰ੍ਹਾਂ ਆਪਣੇ ਜੀਵਨ ਸੰਘਰਸ਼ ਕਰਨਾ ਹੈ, ਦੇਸ਼ ਕੌਮ ਦੀ ਸੇਵਾ ਕਰਨੀ ਹੈ ਤੇ ਚੰਗੀ ਸੋਚ, ਵਿਵੇਕ ਬੁੱਧੀ। ਵਿਵੇਕ ਬੁੱਧੀ ਕਹਿੰਦੇ ਆ ਜੀ, ਚੰਗੇ ਤੇ ਮਾੜੇ ਦੀ ਸਮਝ ਆ ਜਾਵੇ, ਉਸ ਨੂੰ ਵਿਵੇਕ ਬੁੱਧੀ ਕਹਿੰਦੇ ਆ ਵੀ ਆਹ ਕੰਮ ਚੰਗਾ ਹੈ ਤੇ ਆਹ ਮਾੜਾ ਹੈ, ਆਹ ਕੰਮ ਕਰਨਾ ਹੈ ਤੇ ਆਹ ਨਹੀਂ ਕਰਨਾ। ਇਹ ਵਿਵੇਕ ਬੁੱਧੀ ਦੀ ਪ੍ਰਾਪਤੀ ਸਾਨੂੰ ਕਿੱਥੋਂ ਹੋਊਗੀ? ਕਿੱਥੋਂ ਹੋਊਗੀ ਵਿਵੇਕ ਪ੍ਰਾਪਤੀ?
ਦੱਸੋ ਬਾਈ। ਬਾਣੀ ਚੋਂ।
ਗੁਰਬਾਣੀ ਤੋਂ।
ਥੋਣੀਆਂ।
ਅਰਥ ਆਪਾਂ ਨੂੰ ਸਮਝ ਆਉਣਗੇ ਜੇਕਰ ਆਪਾਂ ਗੁਰਬਾਣੀ ਪੜ੍ਹਨੀ ਸਿੱਖਾਂਗੇ। ਸ਼ੁੱਧ ਉਚਾਰਨ, ਸ਼ੁੱਧ ਉਚਾਰਨ ਤੋਂ ਬਾਅਦ ਅਰਥ ਆਪਾਂ ਨੂੰ ਸਮਝ ਆ ਜਾਣਗੇ ਕਿ ਗੁਰਬਾਣੀ ਸਾਨੂੰ ਕੀ ਕਹਿੰਦੀ ਹੈ। ਇਸ ਵਾਸਤੇ ਗੁਰਬਾਣੀ ਦੇ ਨਾਲ ਗੱਲਾਂ ਕਰਨ ਵਾਸਤੇ ਸ਼ੁੱਧ ਉਚਾਰਨ ਬਹੁਤ ਜ਼ਰੂਰੀ ਹੈ। ਸ਼ੁੱਧ ਉਚਾਰਨ ਵਾਸਤੇ ਸਤਨਾਮ ਸਿੰਘ ਜੀ ਨੇ ਆਪਾਂ ਨੂੰ ਕੀ ਸਿੱਖਿਆ ਦਿੱਤੀ ਹੈ?
ਗੁਰਮੁਖੀ।
35 ਅੱਖਰ ਸਮਝਾਏ ਨੇ ਕਿਵੇਂ ਬੋਲਣੇ ਨੇ। ਉਹ ਤੋਂ ਬਾਅਦ ਮੁਹਾਰਨੀ, ਲਾਵਾਂ ਦਲਾਵਾਂ, ਔਂਕੜ ਦੁਲੈਂਕੜ, ਉਹਦੀ ਆਵਾਜ਼ ਕਿਵੇਂ ਕਰਨੀ ਹੈ। ਇਸ ਵਾਸਤੇ ਜਦੋਂ ਵੀ ਆਪਾਂ ਗੁਰਦੁਆਰਾ ਸਾਹਿਬ ਆਉਣਾ ਹੈ, ਨਮਸਕਾਰ ਕਰਕੇ ਗੁਰੂ ਤੋਂ ਆਗਿਆ ਲੈਣੀ ਹੈ, ਜਾਣ ਲੱਗੇ ਵੀ ਗੁਰੂ ਤੋਂ ਆਗਿਆ ਲੈਣੀ ਹੈ। ਆਪਣੇ ਗੁਰੂ ਕੌਣ ਨੇ?
ਬੋਲੋ ਬਾਈ।
ਆਪਣੇ ਇਸ ਟਾਈਮ ਹਾਜ਼ਰ ਨਾਜ਼ਰ ਗੁਰੂ ਕੌਣ ਨੇ?
ਬੋਲੋ।
ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਪੂਰਾ ਨਾਂ ਲਓ।
ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ।
ਜਦੋਂ ਨਾਂ ਲੈਣਾ, ਪੂਰਾ ਲੈਣਾ, ਆਦ ਲਾ ਕੇ ਮੂਹਰੇ, ਆਦ।
ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਨੇ। ਕਿੰਨੇ ਗੁਰੂਆਂ ਦੀ ਬਾਣੀ ਆ? 10 ਗੁਰੂਆਂ ਦੀ ਜੋਤ ਆ, 6 ਗੁਰੂਆਂ ਦੀ ਬਾਣੀ ਆ।
ਕਿੰਨੇ ਦੀ?
6 ਗੁਰੂਆਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਕਿਹੜੇ ਕਿਹੜੇ ਗੁਰੂ ਦੀ? ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ। ਪੰਜਾਂ ਗੁਰੂਆਂ ਦੀ ਅਤੇ ਛੇਵੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਕਿੰਨੇ ਭਗਤਾਂ ਦੀ ਬਾਣੀ ਦਰਜ ਹੈ?
ਭਗਤਾਂ ਦੀ, 15 ਭਗਤਾਂ ਦੀ।
ਕਿੰਨੇ ਭਗਤਾਂ? ਕਿੰਨੇ ਸਿੱਖ?
ਕਿੰਨੇ ਗੁਰਸਿੱਖ ਆ ਜਿਨ੍ਹਾਂ ਦੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਜ ਆ? ਚਾਰ, ਚਾਰ, ਚਾਰ ਗੁਰਸਿੱਖ, ਸੱਤਾ ਬਲਵੰਡ, ਭਾਈ ਮਰਦਾਨਾ ਜੀ, ਭਾਈ ਸੁੰਦਰ ਜੀ।
ਕਿੰਨੇ ਬਾਈ?
ਉਸ ਤੋਂ ਇਲਾਵਾ 11 ਭੱਟਾਂ ਦੀ ਬਾਣੀ, ਕੁੱਲ ਮਿਲਾ ਕੇ 36 ਮਹਾਂਪੁਰਸ਼ਾਂ ਦੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ।
ਕਿੰਨੇ ਬਈ? ਕਿੰਨੇ ਜਣਿਆਂ ਦੀ? ਹਾਂ,
ਤੇ 239 ਸਾਲ ਦਾ ਸਮਾਂ ਲੱਗਿਆ ਗੁਰੂ ਸਾਹਿਬ ਨੂੰ ਇਹ ਬਹੁਤ ਵੱਡਾ ਸੰਘਰਸ਼ ਕਰਕੇ ਸਾਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਲਾਇਆ। ਇਸ ਵਾਸਤੇ ਆਪਾਂ ਇੱਥੇ ਪਹੁੰਚ ਕੇ ਗੁਰੂ ਇਤਿਹਾਸ ਦਾ ਸਾਂਝ ਪਾਉਣੀ ਹੈ। ਗੁਰਬਾਣੀ ਦੇ ਸ਼ਬਦਾਂ ਦੇ ਉਚਾਰਨ, ਗੁਰਬਾਣੀ ਦੇ ਸ਼ਬਦਾਂ ਦੇ ਅਰਥ ਇਹ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਧਿਆਨ ਇਸ ਦੇ ਵਿੱਚ ਰੱਖਣਾ, ਇਹੋ ਜਿਹਾ ਸਮਾਂ ਆਪਾਂ ਨੂੰ ਵਾਰ-ਵਾਰ ਨਹੀਂ ਮਿਲਦਾ, ਇਸ ਵਾਸਤੇ ਸਮੇਂ ਦੇ ਵੱਧ ਤੋਂ ਵੱਧ ਲਾਹੇ ਲੈਣੇ ਹਨ। ਭਾਈ ਸਤਨਾਮ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਸਮਾਂ ਕੱਢ ਕੇ ਸਾਡੇ ਵਾਸਤੇ ਇੱਥੇ ਆਉਂਦੇ ਹਨ ਅਤੇ ਬੱਚਿਆਂ ਨੂੰ ਗੁਰਬਾਣੀ ਦੇ ਸ਼ਬਦ ਸਿਖਾਉਂਦੇ ਹਨ ਕਿ ਉਹ ਜੇਕਰ ਆਪਾਂ ਕਿਸੇ ਨੂੰ ਇੱਕ ਸ਼ਬਦ ਸਿਖਾ ਦਈਏ ਗੁਰਬਾਣੀ ਦਾ, ਉਹਦਾ ਕੀ ਫਲ ਮਿਲਦਾ? ਜਿਸ ਤਰ੍ਹਾਂ ਆਪਾਂ ਸੋਨੇ ਦੇ ਕਿਲੇ ਬਣਾ ਕੇ ਦਾਨ ਕਰ ਦਈਏ, ਐਡਾ ਵੱਡਾ ਪੁੰਨ ਆ ਜੇ ਆਪਾਂ ਇੱਕ ਸ਼ਬਦ ਕਿਸੇ ਨੂੰ ਗੁਰਬਾਣੀ ਦਾ ਸਿਖਾ ਦਈਏ। ਇਸ ਦੇ ਬਹੁਤ ਵੱਡੀ ਪ੍ਰਾਪਤੀ ਹੈ। ਸਾਡੇ ਪ੍ਰਧਾਨ ਜੀ ਆਪਾਂ ਨੂੰ ਰੋਜ਼ ਕਿਸੇ ਨਾ ਕਿਸੇ ਸਾਖੀ ਦੇ ਨਾਲ ਸਾਂਝ ਪਾਉਂਦੇ ਹਨ, ਉਹ ਆਪਾਂ ਧਿਆਨ ਨਾਲ ਸੁਣਨਾ ਹੈ, ਧਿਆਨ ਨਾਲ ਸਮਝਣਾ ਹੈ। ਜੇ ਕਿਤੇ ਨਹੀਂ ਪਤਾ ਲੱਗਦਾ ਤਾਂ ਪੁੱਛ ਲੈਣਾ, ਖੜੇ ਹੋ ਕੇ ਪੁੱਛ ਲੈਣਾ।
ਖੜੇ ਕੋ ਪੁੱਛ, ਖੜੇ ਕੋ ਪੁੱਛ ਲਿਆ ਕਰੋ,
ਇਸ ਵਾਸਤੇ ਬੱਚਿਆਂ ਦਾ ਸਵੇਰ ਤੋਂ ਇੱਥੇ ਬੈਠੇ ਨੇ, ਬਹੁਤ ਬਹੁਤ ਧੰਨਵਾਦ। ਸੋ ਹੁਣ ਸਮਾਪਤੀ ਕਰੀਏ। ਜੇਕਰ ਕਿਸੇ ਬੱਚੇ ਨੇ ਕੋਈ ਸਵਾਲ ਪੁੱਛਣਾ ਹੈ ਜਾਂ ਕਰਨਾ ਹੈ, ਪੁੱਛ ਲਓ।
ਖੜੇ ਕੋ ਪੁੱਛੋ।
ਕੋਈ ਹੈ ਕਿਸੇ ਦਾ ਸਵਾਲ?
ਭਾਈ ਪੁੱਛਣਾ ਇਹਨੇ ਸਵਾਲ ਕੋਈ ਕਿਸੇ ਨੇ? ਬੋਲੋ, ਖੜੇ ਕੋ ਪੁੱਛੋ ਜਿਹਨੇ ਸਵਾਲ ਪੁੱਛਣਾ ਕੋਈ।
ਕੋਈ ਸਮਝ ਹੀ ਨਹੀਂ ਲੱਗੀ, ਉਸ ਵਾਸਤੇ ਆਪਣਾ ਕਾਪੀ ਤੇ ਲਿਖ ਲੈਣਾ ਕੋਈ ਸਵਾਲ ਵੀ ਸਾਨੂੰ ਆਹ ਚੀਜ਼ ਦਾ ਪਤਾ ਨਹੀਂ ਲੱਗਿਆ, ਪੁੱਛਣਾ, ਕੱਲ੍ਹ ਨੂੰ ਪੁੱਛ ਲੈਣਾ।
ਪੁੱਛਣਾ ਕਿਸੇ ਨੂੰ ਕੁਛ? ਕੱਲ੍ਹ ਨੂੰ ਪੁੱਛ ਲਿਓ, ਕੱਲ੍ਹ ਨੂੰ ਪੁੱਛ ਲਿਓ।
ਕਿ ਸਮਾਂ ਆਪਣੇ ਕੋਲ ਥੋੜ੍ਹਾ ਹੀ 8 ਤਰੀਕ ਤੱਕ, ਇਸ ਵਾਸਤੇ ਥੋੜ੍ਹਾ ਜਿਹਾ ਮਿਹਨਤ ਨਾਲ, ਉਦਮ ਦੇ ਨਾਲ ਆਪਾਂ ਉਪਰਾਲਾ ਕਰਕੇ ਇਹ ਸਿੱਖਿਆ ਪ੍ਰਾਪਤ ਕਰਨੀ ਹੈ। ਸੋ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪ੍ਰਧਾਨ ਜੀ ਕੁਝ ਕਹਿਣਾ ਚਾਹੁੰਦੇ ਹਨ ਤੇ ਸੁਣਨ ਦੀ ਕੋਸ਼ਿਸ਼ ਕਰਨੀ ਹੈ।
ਹਾਂ ਬੱਚਿਓ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ। ਹੁਣ ਸਮਾਪਤੀ ਹੋ ਚੁੱਕੀ ਹੈ। ਕੱਲ੍ਹ ਨੂੰ ਜਿਹੜੇ ਕੋਈ ਹੋਰ ਬੱਚੇ ਤੁਹਾਡੇ ਸਾਥੀ ਹੈ ਨਾ, ਉਹਨਾਂ ਨੂੰ ਪਤਿਆ ਕੇ ਲਿਆਓ। ਉਹਨਾਂ ਨੂੰ ਜੇ ਕੁਛ ਨਾ ਮਜ਼ਾਕ ਲੱਗੇ, ਸਾਡੀ ਕੋਈ ਮੰਮੀ ਜਾਂ ਪਾਪਾ ਵਿਹਲਾ ਹੈ ਘਰਾਂ, ਉਹਨੂੰ ਵੀ ਕਹਿ ਦੇ ਇੱਥੇ ਆ ਕੇ ਬੈਠੋ, ਕੋ ਅਕਲ ਮਿਲੂਗੀ। ਹੋਰ ਨਹੀਂ ਤਾਂ ਪਾਠ ਪੂਠ ਕਰਨ ਦਾ ਢੰਗ ਤਰੀਕਾ ਲੱਭਿਆ ਹੋਊਗਾ, ਉਹਨਾਂ ਵੀ ਨਾਲ ਲਿਆਇਆ ਕਰੋ। ਇਹ ਨਹੀਂ ਹੈ ਬੱਚਿਆਂ ਨੇ ਆਉਣਾ, ਤੇ ਜੇ ਨਹੀਂ ਵੀ ਆਉਂਦਾ ਤਾਂ ਜੋ ਤੁਸੀਂ ਸਿੱਖਿਆ ਪਾਠ ਦੀ ਸਤਾਈ ਐਰਾ ਵਗੈਰਾ ਜੋ ਵੀ ਹੈ, ਉਹ ਆਪਣੇ ਮਾਂ-ਬਾਪ ਨੂੰ ਵੀ ਆ ਕੇ ਦੱਸਣੀ ਹੈ। ਹੁਣ ਜਿਹੜਾ ਹੈਗਾ ਚੱਲ ਬਾਹਰਲੇ ਪਾਸੇ ਗੇਟ ਤਿਆਰ ਹੈ। ਜਿਹਨੇ ਕੇਲੇ ਨਹੀਂ ਮਿਲੇ, ਉਹ ਭਾਈ ਆਪਣੇ ਲੈ ਲਓ ਤੇ ਬਾਕੀ ਜਲ ਛਕ ਕੇ, ਖਾਣੇ ਵਾਲੇ ਕੋਲ ਜਲ ਛਕ ਕੇ ਫਿਰ ਜਾਣਾ ਹੈ ਜਿੰਨੀ ਕੁ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।